ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਕੁਲਵੀਰ ਸਿੰਘ ਜੀਰਾ ਦੇ ਹੱਕ ਦੇ ਵਿੱਚ ਸਥਾਨਕ ਇੰਪੀਰੀਅਲ ਪੈਲੇਸ ਦੇ ਵਿੱਚ ਇੱਕ ਪ੍ਰਭਾਵਸ਼ਾਲੀ ਰੈਲੀ ਹਲਕਾ ਸੁਲਤਾਨਪੁਰ ਲੋਧੀ ਤੋਂ ਜਾਦਵ ਵਿਧਾਇਕ ਰਾਣਾ ਇੰਦਰ ਪ੍ਰਤਾਪ ਨੇ ਕੁਲਵੀਰ ਸਿੰਘ ਜੀਰਾ ਨੂੰ ਖੁੱਲ ਕੇ ਸਮਰਥਨ ਦੇਣ ਦਾ ਐਲਾਨ ਕੀਤਾ ਆਣਾ ਕੁਲਵੀਰ ਸਿੰਘ ਜੀਰਾ ਨੂੰ ਭਾਰੀ ਬੰਬਤ ਨਾਲ ਜਿਤਾਉਣ ਦਾ ਭਰੋਸਾ ਵੀ ਦਿਵਾਇਆ ਇਸ ਮੌਕੇ ਸੰਬੋਧਨ ਕਰਦੇ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਗੇਲ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਤਕਸਾਲੀ ਕਾਂਗਰਸੀ ਆਗੂ ਪ੍ਰੋਫੈਸਰ ਚਰਨ ਸਿੰਘ ਸਾਬਕਾ ਚੇਅਰਮੈਨ ਤੇਜਵੰਤ ਸਿੰਘ ਆਦਿ ਬੁਲਾ ਰਹੇ ਨੇ ਜਿੱਥੇ ਹਲਕੇ ਦੇ ਲੋਕਾਂ ਨੂੰ ਕੁਲਵੀਰ ਸਿੰਘ ਜੀਰਾ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਲਈ ਪ੍ਰੇਰਿਤ ਕੀਤਾ। ਉਸੇ ਕੁਲਵੀਰ ਸਿੰਘ ਜੀਰਾ ਨੂੰ ਹਲਕੇ ਵਿੱਚੋਂ ਭਾਰੀ ਵੋਟਾਂ ਦੇ ਫਾਇਸ ਨਾਲ ਜਿਤਾਉਣ ਦਾ ਭਰੋਸਾ ਵੀ ਦਿਵਾਇਆ। ਆਪਣੇ ਸੰਬੋਧਨ ਵਿੱਚ ਕਿਹਾ ਕਿ ਖਡੂਰ ਸਾਹਿਬ ਹਲਕੇ ਲਈ ਜੀਰਾ ਵੋਥੀ ਜੋਗ ਉਮੀਦਵਾਰ ਹਨ। ਜੋ ਹਲਕੇ ਦੇ ਲੋਕਾਂ ਲਈ ਮੁਸ਼ਕਿਲਾਂ ਮੁਸੀਬਤਾਂ ਨੂੰ ਚੰਗੀ ਤਰ੍ਹਾਂ ਜਾਣੂ ਹਨ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਚੌਣਾ ਮਗਰੋਂ ਹਲਕੇ ਅੰਦਰ ਨਾ ਭਾਜਪਾ ਨਾ ਆਪ ਨਾ ਕਾਲੀ ਦਲ ਤੇ ਨਾ ਕੋਈ ਹੋਰ ਨਜ਼ਰ ਆਵੇਗਾ ਆਪਣੇ ਸੰਬੋਧਨ ਵਿੱਚ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਕਾਂਗਰਸੀ ਉਮੀਦਵਾਰ ਕੁਲਵੀਰ ਸਿੰਘ ਜੀਰੇ ਨੇ ਸਪਸ਼ਟ ਕੀਤਾ ਕਿ ਮੈਨੂੰ ਰਾਣਾ ਗੁਰਜੀਤ ਸਿੰਘ ਹੁਣ ਵੱਲੋਂ ਟਿਕਟ ਲੈ ਕੇ ਦਿੱਤੀ ਗਈ ਹੈ ਅਤੇ ਮੇਰੀ ਜਿੱਤ ਤੇ ਹਾਰ ਵੀ ਰਾਣਾ ਗੁਰਜੀਤ ਸਿੰਘ ਦੀ ਹੋਵੇਗੀ ਤੁਸੀਂ ਮਿਸਲੋ ਕੁਲਵੀਰ ਸਿੰਘ ਜੀਰੇ ਨੇ ਹੋਰ ਕੀ ਕਿਹਾ ਰਿਪੋਰਟਰ ਨਿਰਮਲ ਸਿੰਘ ਦੀ ਸੁਲਤਾਨਪੁਰ ਲੋਧੀ ਤੋਂ ਰਿਪੋਰਟ ਆਦਰਯੋਗ ਜਨਸਾਖਰ ਅਤੇ ਰਿਕਰ ਸਮਝਦਾ ਹੈ ਇਸ ਸਮਰਥਨ ਦਿੱਤਾ ਹੈ ਕਿਵੇਂ ਮਹਿਸੂਸ ਕਰਦੇ ਹੋ ਤੇ ਕੀ ਕਰਨਾ ਹੈ ਅੱਜ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਬੜੀ ಅಪਾਰ ਕਿਰਪਾ ਕੀਤੀ ਹੈ ਕਿ ਮੇਰੇ ਭਰਾ ਰਾਣਾ ਇੰਦਰਪ੍ਰਤਾਪ ਜੀ ਨੇ ਜੋ ਕਿ ਐਮ ਐਲ ਏ ਸ੍ਰੀ ਸੁਲਤਾਨਪੁਰ ਲੋਧੀ ਤੋਂ ਸੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਸੀ ਅੱਜ ਉਹਨਾਂ ਨੇ ਬੁਲਾ ਕੇ ਜੋ ਮਾਨ ਸਨਮਾਨ ਮੈਨੂੰ ਦਿੱਤਾ ਹੈ ਮੈਂ ਸਦਾ ਰਾਣਾ ਪਰਿਵਾਰ ਦਾ ਰਣੀ ਰਵਾਂਗਾ ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਟਿਕਟ ਇਹ ਟਿਕਟ ਜਿਹੜੀ ਆ ਮੈਨੂੰ ਠੀਕ ਆ ਕਾਂਗਰਸ ਪਾਰਟੀ ਦੀ ਟਿਕਟ ਆ ਕਾਂਗਰਸ ਪਾਰਟੀ ਨੇ ਦਿੱਤੀ ਆ ਪਰ ਜਿਹੜੀ ਟਿਕਟ ਆ ਉਹ ਲੈ ਕੇ ਰਾਣਾ ਗੁਰਜੀਤ ਸਿੰਘ ਜੀ ਆਏ ਆ ਔਰ ਇੱਥੇ ਜਿਹੜੀ ਇਹਦੇ ਨਾਲ ਆ ਕਿ ਰਾਣਾ ਗੁਰਜੀਤ ਸਿੰਘ ਜੀ ਦੀ ਜਿਹੜੀ ਹੈ ਸ਼ਾਨ ਉਹ ਵਧੀਆ ਔਰ ਹਮੇਸ਼ਾ ਅਸੀਂ ਦੋਵੇਂ ਭਰਾ ਜਿਹੜੇ ਆ ਉਹ ਇਕੱਠੇ ਹੋ ਕੇ ਚੱਲਾਂਗੇ ਔਰ ਕਦੀ ਵੀ ਜਿਹੜਾ ਇਹੋ ਜਿਹਾ ਕਿਉਂਕਿ ਪਹਿਲਾਂ ਜੋ ਕੁਛ ਹਲਕੇ ਦੇ ਵਿੱਚ ਹੁੰਦਾ ਰਿਹਾ ਅੱਜ ਲੋਕਾਂ ਨੇ ਚੀਕਾ ਮਾਰ ਮਾਰ ਕੇ ਦੱਸਿਆ ਮੈਨੂੰ ਔਰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਨਾਰਾ ਹੈ ਤੁਹਾਡਾ ਜਿੱਥੇ ਰਾਣਾ ਉੱਥੇ ਜਾਣਾ ਹਾਂਜੀ ਇੱਕ ਵੱਡੀ ਚਰਚਾ ਦਾ ਵਿਸ਼ਾ ਹੈ ਸਾਬਕਾ ਵਿਧਾਇਕ ਦਾ ਸਾਥ ਸਮਰਥਨ ਲਓਗੇ ਕਿ ਨਹੀਂ ਗੱਲ ਇਹ ਹੈ ਕਿ ਮੈਂ ਕਿਹਾ ਜਿੱਥੇ ਰਾਣਾ ਉੱਥੇ ਜਾਣਾ ਐਦੇ ਚ ਤਾਂ ਸਾਰਾ ਕੁਝ ਕਵਰ ਹੋ ਗਿਆ ਇਹ ਪੰਥਕ ਜਿਹੜੇ ਨੌਜਵਾਨ ਨੇ ਉਹ ਅਮਰਿਤਪਾਲ ਦੇ ਵਿੱਚ ਕਾਫੀ ਉਤਸ਼ਾਹ ਨਾਲ ਲੈ ਕੇ ਕਿਵੇਂ ਦੇਖਦੇ ਹੋ ਕਿੰਦੀ ਕਿ ਵੱਡੀ ਚੁਣੌਤੀ ਮੰਨਦੇ ਹੋ ਜੀ ਗੱਲ ਇਹ ਹੈ ਕਿ ਮੈਂ ਤਾਂ ਗੁਰੂ ਦੇ ਬਾਣੇ ਦਾ ਸਨਮਾਨ ਕਰਦਾ ਔਰ ਜਿਹੜੇ ਜਿੰਨੇ ਗੁਰੂ ਦਾ ਬਾਣਾ ਪਾ ਲਿਆ ਅੱਜ ਮੈਨੂੰ ਇੰਨੀ ਕੋਈ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜਿੱਥੇ ਗੁਰੂ ਦੇ ਬਾਣੇ ਦਾ ਤੁਸੀਂ ਸਤਕਾਰ ਕਰਦੇ ਹੋ ਉੱਥੇ ਆਪ ਜ਼ਰੂਰ ਗੁਰੂ ਵਾਲੇ ਬਣੋ ਕਿਉਂਕਿ ਫੇਰ ਹੀ ਅਸੀਂ ਜਿਹੜਾ ਪੰਜਾਬ ਨੂੰ ਜਿਹੜਾ ਕਿ ਅਸੀਂ ਸਿੱਖੀ ਨੂੰ ਪੰਥ ਨੂੰ ਬਾਦਲਾਂ ਤਰ੍ਹਾਂ ਕਹੀ ਜਾਣਾ ਕਿ ਪੰਥ ਦੇ ਮੋਢੀ ਅਸੀਂ ਆ ਜੀ ਪਰ ਅੱਜ ਤੱਕ ਤੁਸੀਂ ਮੈਨੂੰ ਦੱਸੋ ਕਿ ਬਾਲਾਣਾ ਦੇ ਵਿੱਚ ਕੋਈ ਪੰਥਕ ਗੱਲ ਹੈਗੀ ਹੈ ਪੰਥਕ ਪਰਿਵਾਰ ਆ ਖੜੇ ਨੇ ਪੰਥਕ ਪਰਿਵਾਰ ਮੇਰਾ ਮੇਰੇ ਦਾਦਾ ਜੀ 27 ਸਾਲ ਮੈਂਬਰ ਐਸਜੀਪੀਸੀ ਰਹੇ ਮੇਰੇ ਪਿਤਾ ਜੀ ਬਾਰੇ ਜੈ ਜਸਵੰਦਰ ਸਿੰਘ ਦੀਰਾ ਬਾਰੇ ਤੁਸੀਂ ਸਾਰੇ ਜਾਣਦੇ ਹੋ ਇਸ ਕਰਕੇ ਲੋਕਤੰਤਰਾ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਹੱਕ ਆ ਜਿਹੜਾ ਮਰਜੀ ਵਿਅਕਤੀ ਜਿਹੜਾ ਕਿ ਇਲੈਕਸ਼ਨ ਲੜ ਸਕਦਾ ਕੋਈ ਜ਼ਰੂਰੀ ਨਹੀਂ ਕਿ ਅਜੇ ਤੱਕ ਆਗੇ ਦਾਖਲ ਨਹੀਂ ਹੋਏ ਕਿ ਜਦੋਂ ਤਾਂ ਆਗੇ ਦਾਖਲ ਹੋਣਗੇ ਹੋ ਸਕਦਾ ਕਿ 15 ਤੋਂ 20 ਉਮੀਦਵਾਰ ਜਿਹੜੇ ਆਜਾਦ ਹੋਣਗੇ ਔਰ ਵੋਟ ਜਿਹੜੀਆਂ ਲੋਕਾਂ ਨੇ ਪਾਉਣੀ ਹੈ ਕਿ ਪੰਜਾਬ ਨੂੰ ਕੌਣ ਬਚਾ ਸਕਦਾ ਹੈ ਦੇਸ਼ ਨੂੰ ਕੌਣ ਬਚਾ ਸਕਦਾ ਔਰ ਸਾਡੀ ਆਵਾਜ਼ ਬਣ ਕੇ ਉੱਥੇ ਕੌਣ ਗੂੰਜ ਸਕਦਾ ਚਲੋ ਠੀਕ ਹੈ ਜੇ ਇਲੈਕਸ਼ਨ ਲੜ ਰਹੇ ਆ ਜੀ ਮੁੱਦੇ ਕੀ ਹੋਣਗੇ ਕਿਹੜੇ ਮੁੱਖ ਮੁੱਦੇ ਤੁਹਾਨੂੰ ਲੱਗਦੇ ਜਿਹੜੇ ਗੱਲ ਇਹ ਆ ਕਿ ਸਭ ਤੋਂ ਜਿਹੜਾ ਮੁੱਦਾ ਜਿਹੜਾ ਮੈਨੀਫੈਸਟੋ ਦੇ ਵਿੱਚ ਹੈ ਉਹ ਤਾਂ ਸਾਡੇ ਹੈਗੇ ਹੀ ਹੈ ਉਹ ਤਾਂ ਤੁਸੀਂ ਵੀ ਸਾਰਿਆਂ ਨੇ ਦੇਖਿਆ ਟੀਵੀ ਚੈਨਲਾਂ ਤੇ ਐਡ ਵੀ ਚੱਲਦੀ ਪਈ ਹੈ ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਜਿਹੜਾ ਏਰੀਆ ਹੈ ਚਾਹੇ ਉਹ ਜੀਰੇ ਦਾ ਚਾਹੇ ਇਹ ਜਿਹੜੇ 6 ਜ਼ਿਲ੍ਹੇ ਨੇ ਜਿਹੜੇ ਦਰਿਆ ਦੇ ਉੱਪਰ ਜਿਹੜੇ ਬੈਠੇ ਆ ਤੁਸੀਂ ਵੇਖਿਆਗੇ ਜਦੋਂ ਵੀ ਹਾੜ ਆਉਂਦੇ ਆ ਉਦੋਂ ਨੁਕਸਾਨ ਕਿੰਨਾ ਦਾ ਹੁੰਦਾ ਉਹ ਤਾਂ ਸਾਡੇ ਲੋਕਾਂ ਦਾ ਹੁੰਦਾ ਔਰ ਉਦੋਂ ਜਿਹੜੀਆਂ ਜ਼ਮੀਨਾਂ ਤਬਾਹ ਹੁੰਦੀਆਂ ਨੇ ਘਰ ਜਿਹੜੇ ਸਾਡੇ ਜਿਹੜੇ ਖਤਮ ਹੋ ਜਾਂਦੇ ਨੇ ਉਹ ਸਾਡਾ ਨੁਕਸਾਨ ਹੁੰਦਾ ਔਰ ਸਭ ਤੋਂ ਪਹਿਲਾਂ ਇਹ ਹੈ ਕਿ ਇੱਥੇ ਨਹਿਰੀਕਰਨ ਹੋਣਾ ਚਾਹੀਦਾ ਇਹ ਬੰਨ ਪੱਕੇ ਹੋਣੇ ਚਾਹੀਦੇ ਆ ਬੰਨਾਂ ਤੇ ਸੜਕਾਂ ਬੰਦੀਆਂ ਚਾਹੀਦੀਆਂ ਮੈਂ ਆਪਦੀ ਏਰੀਆ ਚ 24 ਕਿਲੋਮੀਟਰ ਦੀ ਸੜਕ ਬਣਾਈ ਆ ਔਰ ਅੱਗੇ ਹਰ ਵਾਰੀ ਜਿਹੜਾ ਬੰਨ ਸੀਗਾ ਉਹ ਜੀਰੇ ਏਰੀਆ ਤੋਂ ਟੁੱਟਦਾ ਹੁੰਦਾ ਸੀ ਮਖੂ ਤੋਂ ਐਕਤੀ ਪਹਿਲੀ ਵਾਰ ਆ ਕਿ ਇਧਰਲੇ ਬੰਨੇ ਸੜਕ ਨਾ ਆਉਣ ਕਰਕੇ ਬੰਨ ਇਧਰੋਂ ਟੁੱਟਿਆ ਔਰ ਇਹ ਜਿਹੜੇ ਜਿਹੜੇ ਇਹੋ ਜਿਹਿਆਂ ਜਿਹੜਾ ਸੜਕਾਂ ਦਾ ਜਿਹੜਾ ਕੰਮ ਔਰ ਨਹਿਰੀਕਰਨ ਜਿਹੜਾ ਇਹਦਾ ਕਰਨਾ ਉਹ ਵੀ ਬਹੁਤ ਜ਼ਰੂਰੀ ਆ ਔਰ ਇਹਦੇ ਨਾਲ ਨਾਲ ਜਿਹੜਾ ਕਿ ਮੈਂ ਗੱਲ ਕਵਾਂਗਾ ਕਿ ਜਿਹੜੇ ਕਿਸਾਨ ਭਰਾ ਜਿਵੇਂ ਕਿ ਜਿਹੜੇ ਕਿਸਾਨ ਭਰਾ ਸ਼ਹੀਦ ਹੋਏ ਨੇ ਉਹ ਕਿਉਂ ਹੋਏ ਨੇ ਕਿਉਂਕ ਕੀ ਫਸਲਾਂ ਦਾ ਜਿਹੜਾ ਮੋਲਾ ਔਰ ਉਹਦੇ ਚ ਰਾਹੁਲ ਜੀ ਨੇ ਇਹ ਵਿਸ਼ਵਾਸ ਦਵਾਇਆ ਕਿ ਐਮਐਸਪੀ ਜਿਹੜੀ ਹੈ ਕਿ ਅਸੀਂ ਲਾਗੂ ਕਰਾਂਗੇ ਉਹ ਕਾਨੂੰਨ ਜਿਹੜਾ ਬਣਾਵਾਂਗੇ ਔਰ ਜਿਹੜੇ ਸਾਡੇ ਨੌਜਵਾਨ ਨੇ ਅੱਜ ਜਿਹੜੇ ਬਾਹਰਲੇ ਦੇਸ਼ਾਂ ਜਾ ਰਹੇ ਨੇ ਉਹਦਾ ਕਾਰਨ ਕੀ ਹੈ ਸਾਡੇ ਨੌਜਵਾਨਾਂ ਕੋਲ ਰੋਜ਼ਗਾਰ ਨਹੀਂ ਜੇ ਕਪੂਰਥਾਲਾ ਦੇ ਵਿੱਚ ਰੇਲਵੇ ਕੋਚ ਫੈਕਟਰੀ ਲੱਗ ਸਕਦੀ ਹੈ ਉੱਥੇ ਹਜ਼ਾਰਾਂ ਪਰਿਵਾਰ ਜਿਹੜੇ ਆ ਉਹ ਰੋਟੀ ਖਾ ਸਕਦੇ ਆ ਤੇ ਮੈਂ ਗੱਲ ਕਹਿਣਾ ਕਿ ਸਾਡੀ ਇਹ ਜਿਹੜੀ ਪਹਿਲ ਕਦਮੀ ਇਹ ਹੀ ਹੋਵੇਗੀ ਕਿ ਅਸੀਂ ਆਪ ਦੇ ਜਿਹਨੂੰ ਪਛੜਿਆ ਕਹਿੰਦੇ ਆ ਮਾਝੇ ਦਾ ਏਰੀਆ ਅਸੀਂ ਉੱਥੇ ਜਿਹੜੇ ਆ ਕਿ ਵੱਡੀ ਵੱਡੀ ਜਿਹੜੀ ਹੈ ਇੰਡਸਟਰੀ ਲੈ ਕੇ ਆਈਏ ਔਰ ਸਾਡੇ ਜਿਹੜੇ ਨੌਜਵਾਨ ਉੱਥੇ ਨੌਕਰੀਆਂ ਕਰ ਸਕਣ ਔਰ ਜਿਹੜਾ ਬਾਹਰ ਜਾਣ ਤੋਂ ਬਚ ਸਕਣ ਉਹਦੇ ਆਪਣੇ ਮਾਪਿਆਂ ਕੋਲ ਰਹਿ ਕੇ ਆਪਣੇ ਮਾਪਿਓ ਦੀ ਸੇਵਾ ਕਰ ਸਕਣ ਆਮ ਆਦਮੀ ਪਾਰਟੀ ਨੂੰ ਕਿੱਡੀ ਬੜੀ ਚੁਣੌਤੀ ਮੰਨਦੇ ਆਮ ਆਦਮੀ ਪਾਰਟੀ ਨੂੰ ਤਾਂ ਮੈਂ ਮੰਨਦਾ ਹੀ ਨਹੀਂ ਕਿਉਂਕਿ ਆਮ ਤਾਂ ਰਹੀ ਨਹੀਂ ਗਈ ਹੁਣ ਤਾਂ ਖਾਸ ਨਹੀਂ ਜੇ ਕੋਈ ਆਮ ਹੈ ਗਾਮ ਤਾਂ ਆਪਣੇ ਵਰਗੇ ਹੀ ਹੈ ਬਈ ਜਿਹੜੇ ਆਪਣੇ ਵਰਗੇ ਆਮਾਂ ਨੂੰ ਵੇਖ ਲਓ ਜਿਹੜੇ ਇਹਨਾਂ ਦੇ ਆਮ ਆ ਉਹ ਤਾਂ ਲੋਕਾਂ ਨੂੰ ਮਾੜਾ ਬੋਲਦੇ ਕਦੀ ਸਵਰਨ ਕਰਨ ਬਾਰੇ ਮਾੜਾ ਬੋਲਦੇ ਕਦੀ ਭਾਈ ਲਾਲੋ ਦੇ WhatsApp ਨੂੰ ਮਾੜਾ ਬੋਲਦੇ ਪੰਜਾਬ ਦੇ ਗੈਂ ਗੈਂਗਸਟਰ ਦਾ ਵੀਰੇ ਮੈਨੂੰ ਵੀ ਧਮਕੀਆਂ ਦਿੱਤੀ ਜਾਂਦੇ ਤਾਂ ਹੀ ਤਾਂ ਮੈਂ ਤੁਹਾਨੂੰ ਆਖਿਆ ਕਿ ਜੇ ਪੰਜਾਬ ਨੂੰ ਇੱਕੋ ਹੀ ਪਾਰਟੀ ਹੈ ਕਾਂਗਰਸ ਪਾਰਟੀ ਜਿਹੜੀ ਗਲਦਸਾ ਜਿਹੇ ਤਰ੍ਹਾਂ ਸਜਾ ਕੇ ਰੱਖਦੀ ਏ ਕਿਉਂਕਿ ਇੱਕ ਬੰਨੇ ਤਾਂ ਮੋਦੀ ਸਾਹਿਬ ਜਿਹੜੇ ਧਰਮਾਂ ਦੇ ਵਿੱਚ ਵੰਡੀਆਂ ਪਾਉਂਦੇ ਨੇ ਤੇ ਦੂਜੇ ਬੰਨੇ ਰਾਹੁਲ ਗਾਂਧੀ ਜੀ ਨੇ ਜਿਹੜੇ ਮੁਹੱਬਤ ਦੀ ਦੁਕਾਨ ਨੂੰ ਲੈ ਕੇ ਜਿਨ੍ਹਾਂ ਨੇ ਯਾਤਰਾ ਕੀਤੀ। ਟਿਕਟ ਦਵਾਈ ਫਡੂਰ ਸਾਹਿਬ ਦੀ ਤੇ ਜ਼ਿੰਮੇਵਾਰੀ ਵੀ ਚੱਕੀ ਜਿਤਾਉਣ ਦੀ ਤੇ ਜਦੋਂ ਬਾਪੂ ਨੇ ਜ਼ਿੰਮੇਵਾਰੀ ਚੱਕ ਲਈ ਫਿਰ ਪੁੱਤ ਕੀ ਕਰ ਸਕਦਾ ਪੁੱਤ ਦੀ ਡਿਊਟੀ ਇਸ ਕੰਮ ਨੂੰ ਸਿਰੇ ਚੜਾਉਣ ਦੀ ਆ ਤੇ ਮੇਰੇ ਤੇ ਜੀਰਾ ਸਾਹਿਬ ਦੇ ਵਿੱਚ ਕੋਈ ਫਰਕ ਨਹੀਂ ਟਿਕਟ ਇਹਨਾਂ ਨੂੰ ਮਿਲੀ ਹੈ ਮੈਨੂੰ ਮਿਲੀ ਹੈ ਇੱਕ ਬਰਾਬਰ ਅਸੀਂ ਸਾਰੇ ਸੁਲਤਾਨਪੁਰ ਵਾਲਿਆਂ ਨੇ ਤਕੜੇ ਹੋ ਕੇ ਜ਼ੋਰ ਲਾਉਣਾ ਜਿਵੇਂ ਮੈਂ ਲੜ ਰਿਹਾ